ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. Allahabad high court the latest ਜਿਹੜੀ ਇੱਕ ਜੱਜਮੈਂਟਸ ਹੈ ਤੇ ਉਹਦੇ ਉੱਪਰ ਆਪਾਂ ਥੋੜਾ ਜਿਹਾ ਵਿਸ਼ਾ ਕਰਾਂਗੇ। ਤੇ ਸੁਨੀਲ ਦੱਤ ਤ੍ਰਿਪਾਠੀ ਵਰਸਸ ਉੱਤਰ ਪ੍ਰਦੇਸ਼ ਦੇ ਜਿਹੜਾ ਰਾਜ ਦੀ ਜਿਹੜੀ ਇਹ ਜੱਜਮੈਂਟਸ ਹੈ ਤੇ ਇਹਦੇ ਵਿੱਚ ਆਰਮਜ਼ ਐਕਟ 1959 ਦੇ ਰਿਲੇਟਡ ਹੀ ਗੱਲ ਕੀਤੀ ਜਾਂਦੀ ਹੈ। ਇਹਦੇ ਵਿੱਚ ਜਿਹੜੀ ਅਕਿਊਜ਼ਡ ਦੇ ਉੱਪਰ ਜਿਹੜੀ ਧਾਰਾ ਲੱਗੀ ਸੀ 286, 323, 504, 506 IPC ਤੇ ਸੈਕਸ਼ਨ 30C ਜਿਹੜਾ ਆਰਮਜ਼ ਐਕਟ 1959 ਦੇ ਉੱਪਰ ਜਿਹੜੀ FIR registered ਕੀਤੀ ਗਈ ਸੀ। ਤੇ 482 ਦੇ ਵਿੱਚ ਖਾਸ ਕਰਦੇ ਹੋਏ ਇਲਾਹਾਬਾਦ ਹਾਈ ਕੋਰਟ ਨੇ ਕਿਹਾ ਕੋਈ ਵੀ ਪਰਸਨ ਜੇ ਆਪਣੀ ਆਤਮ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਗੋਲੀ ਚਲਾਉਂਦਾ ਹੈ ਤਾਂ ਜਿਹੜੇ ਲਾਇਸੈਂਸ ਐਕਟ ਦੀ ਜਦੋਂ ਲਾਇਸੈਂਸ ਮਿਲਦਾ ਹੈ ਤੇ ਜੋ ਉਹਦੀਆਂ ਸ਼ਰਤਾਂ ਨੇ, ਉਹਦਾ ਵਾਇਲੇਸ਼ਨ ਨਹੀਂ ਮੰਨਿਆ ਜਾਊਗਾ। ਵੈਸੇ ਜੇ ਕੋਈ ਪਿਸਟਲ ਗੋਲੀ ਚਲਾਉਂਦਾ, ਸੈਲਫ ਡਿਫੈਂਸ ਉੱਤੇ ਨਹੀਂ ਹੈਗਾ, ਆਤਮ ਰੱਖਿਆ ਨਹੀਂ ਹੈਗੀ, ਤਾਂ ਤਾਂ ਉਹਦੀਆਂ ਗੱਲਾਂ ਅਲੱਗ ਨੇ। ਬਟ ਇਲਾਹਾਬਾਦ ਹਾਈ ਕੋਰਟ ਦੇ ਮੁਤਾਬਕ ਇਹੀ ਗੱਲ ਕਹੀ ਹੈ, ਜੇ ਕੋਈ ਵੀ ਬੰਦਾ ਆਤਮ ਰੱਖਿਆ ਦੇ ਲਈ, ਆਤਮ ਸੁਰੱਖਿਆ ਦੇ ਲਈ ਤੇ ਜਿਸ ਤਰ੍ਹਾਂ ਹੀ ਬੰਦੇ ਨੇ ਸਮਝਿਆ ਸੈਲਫ ਡਿਫੈਂਸ ਦੇ ਲਈ ਜੇ ਗੋਲੀ ਚਲਾਉਂਦਾ ਆਪਦੀ ਪਿਸਤੌਲ ਦੇ ਵਿੱਚੋਂ, ਆਪਦੀ ਰੱਖਿਆ ਦੇ ਲਈ ਚਲਾ ਰਿਹਾ ਹੈ, ਤਾਂ ਜੋ ਲਾਇਸੈਂਸ ਦੀ ਜਿਹੜੇ ਰੂਲਸ ਨੇ, ਰੈਗੂਲੇਸ਼ਨ ਨੇ, ਉਹਦਾ ਵਾਇਲੇਸ਼ਨ ਨਹੀਂ ਮੰਨਿਆ ਜਾਊਗਾ। ਇਸ ਕਰਕੇ ਇਲਾਹਾਬਾਦ ਹਾਈ ਕੋਰਟ ਨੇ ਉਹਨੂੰ ਉਹਦੇ ਵਿੱਚੋਂ ਵੀ ਕੱਢਿਆ ਤੇ ਉਸ ਚੀਜ਼ ਦੇ ਵਿੱਚ ਗਾਈਡਲਾਈਨਸ ਵੀ ਜਾਰੀ ਕੀਤੀਆਂ। ਤਾਂ ਇਸ ਚੀਜ਼ ਨੂੰ ਜੋ ਵੀ ਬੰਦੇ ਇਸ ਚੀਜ਼ ਦੇ ਆਰਮਜ਼ ਜਿਨ੍ਹਾਂ ਦੇ ਉੱਪਰ ਸੈਕਸ਼ਨ ਐਡ ਨੇ, ਜਿਨ੍ਹਾਂ ਨੇ ਆਪਦੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਹੈ, ਤਾਂ ਉਸ ਜੱਜਮੈਂਟਸ ਦਾ ਵੀ ਫਾਇਦਾ ਲੈ ਸਕਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕੋਈ ਬੰਦਾ ਇਸ ਐਕਟ ਦੇ ਵਿੱਚ ਉਹਦੇ ਉੱਪਰ FIR registered ਹੁੰਦੀ ਹੈ, ਇਹ ਫੈਕਟ ਸੇਮ ਰੱਖਦੇ ਨੇ ਵੀ ਇਸ ਬੰਦੇ ਨੇ ਆਪਦੇ ਲਾਇਸੈਂਸੀ ਹਥਿਆਰ ਦੇ ਵਿੱਚ ਗੋਲੀ ਚਲਾਈ ਹੈ।